spirituality ਤੇ ਰਿਲੀਜੀਅਨ ਚ ਵੈਸੇ ਤੁਸੀਂ ਵੀ ਕੀ ਮੇਨ ਸਮਝਦੇ ਹੋ ਵੀ ਕੀ ਫਰਕ ਹੈਗਾ?
ਰੂਹਾਨੀਅਤ ਜਿਹੜੀ spirituality ਹੈ, ਉਹ ਇਨਵਰਡ ਜਰਨੀ ਹੈ।
ਜੀ।
ਆਪਾਂ ਅੰਦਰ ਜਾਣਾ ਆ।
ਹਾਂਜੀ।
ਆਪਾਂ ਉੱਥੇ ਸਾਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਆ, ਫਿਰ ਰੱਬ ਸੋਹਣੇ ਸਾਡੇ ਅੰਦਰ ਹੀ ਹੈ। ਇਹ ਅੰਦਰ ਦੀ ਯਾਤਰਾ ਹੋ ਜਾਂਦੀ ਹੈ।
ਹਾਂਜੀ।
ਰੂਹਾਨੀਅਤ ਵੈਸੇ ਕਹਿ ਸਕਦੇ ਆ ਸਭ ਸੇ ਛੋਟੀ ਯਾਤਰਾ ਇਨ ਡਿਸਟੈਂਸ, ਬਟ ਸਭ ਸੇ ਮੁਸ਼ਕਲ ਯਾਤਰਾ ਇਨ ਪ੍ਰੋਸੈਸ।
ਜੀ। ਜੀ।
ਡਿਸਟੈਂਸ ਇੱਥੋਂ ਇੱਥੇ ਜਾਣਾ, ਇਹ ਹੈ ਦਿਮਾਗ ਨੂੰ ਸਾਈਡ ਤੇ ਰੱਖਣਾ, ਜੋ ਸਾਨੂੰ ਲੱਗਦਾ ਸਾਡੇ ਗਿਆਨ ਜਾਂ ਇਨਫੋਰਮੇਸ਼ਨ ਜੋ ਅਸੀਂ ਇਕੱਠਾ ਕੀਤਾ ਹੈ ਨਾ, ਅਮ, ਗਿਆਨ, ਉਹਨੂੰ ਸਾਈਡ ਤੇ ਰੱਖ ਕੇ ਦਿਲ ਚ ਆ ਜਾਣਾ।
ਹਾਂਜੀ। ਹੂੰ। ਹੂੰ। ਜੀ। ਹਾਂ ਜੀ।
ਧਰਮ, ਰਿਲੀਜਨ, ਉਹ ਇੱਕ ਐਕਸਟਰਨਲ ਫੋਕਸ ਹੋ ਜਾਂਦੀ ਹੈ, ਬਾਹਰ ਦੀ ਫੋਕਸ ਹੋ ਜਾਂਦੀ ਹੈ। ਧਰਮ ਰਿਲੀਜਨ ਹੈ, ਫਿਰ ਅਸੀਂ ਇੱਕ ਧਾਰਮਿਕ ਗ੍ਰੰਥ ਦੇ ਨਾਲ ਬਹਿੰਦੇ ਆ, ਉਹ ਜ਼ਰੀਆ ਹੈ, ਉਹ ਟੀਚਿੰਗਸ ਆ, ਉਹਦੇ ਤੇ ਅਸੀਂ ਅਮਲ ਕਰਨਾ।
ਹੂੰ। ਜੀ।